ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ vlog ਦੀ। ਤੇ ਅੱਜ ਹੈਗੀ ਆ ਜੀ 14 ਤਰੀਕ ਤੇ ਅੱਜ ਅਸੀਂ ਜਾਣਾ ਆ ਵਿਆਹ, ਜਾਗੋ ਆ ਤੇ ਕੱਲ੍ਹ ਨੂੰ ਹੈਗਾ ਵਿਆਹ। ਤੇ ਸ਼ਾਮ ਕੁ ਜਿਹੀ ਨੂੰ ਜਾਣਾ ਆ, ਦੁਪਹਿਰ ਕੁ ਜਿਹੀ ਤੱਕ। ਤੇ ਬਾਕੀ ਕੱਪੜੇ ਵਗੈਰਾ ਹਜੇ ਪ੍ਰੈਸ ਪ੍ਰੂਸ ਕਰਨੇ ਆ। ਤੇ ਆਹ ਰਾਤੀ ਮੈਂ ਇਹਦੀਆਂ ਥੱਲਿਓਂ ਸਾਈਡਾਂ ਜਿਹੀਆਂ ਤਰਪਾਈ ਕਰ ਦਿੱਤੀ ਸੀ, ਆਹ ਗਲੇ 'ਚ ਰਹਿੰਦੇ ਸੀ ਇਹਦੇ, ਤਾਂ ਇਹਨੂੰ ਬਾਹਾਂ ਲਾਉਣੀਆਂ ਆ ਹਜੇ। ਤੇ ਬਸ ਇਹਦੀਆਂ ਬਾਹਾਂ ਰਹਿੰਦੀਆਂ ਲਾਉਣ ਵਾਲੀਆਂ, ਕੱਟੀਆਂ ਹੈਗੀਆਂ ਆ, ਲਾਉਣੀਆਂ ਹੀ ਆ ਇਹਨੂੰ। ਤੇ ਬਾਕੀ ਮੈਂ ਦੁੱਧ ਦੁੱਧ ਉਬਾਲ ਦਿੱਤਾ ਆ, ਭਾਂਡੇ ਵੀ ਧੋ ਲਏ ਆ, ਰਸੋਈ ਸਾਫ਼ ਕਰਤੀ ਆ, ਮੰਮੀ ਨੇ ਝਾੜੂ ਫੇਰ ਦਿੱਤਾ ਸੀਗਾ। ਤੇ ਸਿਹਤ ਜਿਹੀ ਖਰਾਬ ਹੋ ਗਈ ਆ। ਤੇ ਬਾਕੀ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਅੱਗੇ ਅੱਗੇ ਫਿਰ ਜਿਹੜੇ ਜਿਹੜੇ ਕੰਮ ਕਰਾਂਗੇ, ਤੁਹਾਨੂੰ ਦਿਖਾਈ ਜਾਵਾਂਗੇ। ਹਾਂਜੀ, ਲਓ ਜੀ, ਟਾਈਮ 3:30 ਹੋ ਗਏ ਆ, ਤਾਂ ਬਹੁਤ ਜ਼ਿਆਦਾ ਬਿਜੀ ਸੀਗੇ ਤੇ vlog ਨਹੀਂ ਬਣਾ ਹੋਇਆ। ਇੱਦਾਂ ਕੱਪੜੇ ਲੀੜੇ ਇੱਧਰ ਪੈਕ ਕਰ ਲਏ ਆ ਤੇ ਉਹ ਪਾਉਣ ਵਾਲੇ ਆ। ਇੱਧਰ ਮੈਂ ਚਾਦਰ ਝਾੜ ਕੇ ਸਾਰੀ ਵਿਛਾ ਕੇ ਰਜਾਈ ਤਹਿ ਲਾਤੀ ਆ। ਤੇ ਸਮਰ ਦੇ ਪਾਪਾ ਨੇ ਆਪ ਹੀ ਕੱਪੜੇ ਆਪਣੇ ਪ੍ਰੈਸ ਕੀਤੇ ਵਿਚਾਰਿਆਂ ਨੇ, ਕਿਉਂਕਿ ਮੈਂ ਉਹ ਵਾਲਾ ਜੈਂਪਰ ਹੀ ਨਹੀਂ ਪੂਰਾ ਹੁੰਦਾ ਸੀਗਾ, ਮੈਨੂੰ ਗੁੱਸਾ ਚੜ੍ਹੀ ਗਿਆ। ਤੇ ਉਹ ਕਿਉਂਕਿ ਉਹਦੀਆਂ ਬਾਹਾਂ ਰਹਿੰਦੀਆਂ ਸੀ ਤਾਂ ਉਹਨੂੰ ਫਿਰ ਤਰਪਾਈ ਵੀ ਕਰਨਾ ਸੀ, ਇਸ ਕਰਕੇ ਇੱਧਰ ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਦਿੱਤਾ ਤੰਨੂ ਲਈ, ਤੇ ਉਹ ਫਿਰ ਮੈਂ ਰਾਤ ਨੂੰ ਵੀ ਖਾਊਂਗਾ, ਸਵੇਰ ਨੂੰ ਵੀ ਖਾ ਲਊਂਗਾ। ਤੇ ਰੋਟੀ ਉਹ ਲਈ ਥੋੜ੍ਹਾ ਅੱਟ ਕੇ ਬਣਾ ਕੇ ਚਲ ਜਾਵਾਂਗੇ। ਫਿਰ ਆ ਕੇ ਉਹ ਗਿਆ ਆ ਕੰਮ ਤੇ, ਉਹ ਹੁਣ ਸਿੱਧੇ ਕੱਲ੍ਹ ਨੂੰ ਪੈਲਸ 'ਚ ਹੀ ਆਊਂਗਾ ਵਿਆਹ। ਤੇ ਬਾਕੀ ਇੱਧਰ ਮੈਂ ਚਾਹ ਲੱਗੀ ਹਾਂ ਰੱਖਣ, ਪਾਣੀ ਰਿੱਝਣ ਵੀ ਲੱਗ ਪਿਆ। ਮੈਂ ਮਿੱਠਾ ਪੱਤੀ ਪਾਇਆ ਨਹੀਂ ਵਿੱਚ, ਮੈਂ ਕਿਹਾ vlog ਵਲੂਗ ਵੀ ਬਣਾ ਲਈਏ। ਤੇ ਬਸ ਹੁਣ ਅਸੀਂ ਤਿਆਰ ਹੋਣ ਨੂੰ ਰਹਿੰਦੇ ਹਾਂ ਤੇ ਰਸੋਈ ਦਾ ਸਾਰਾ ਖਲਾਰਾ ਖਲੂਰਾ ਚੱਕ ਕੇ ਜਾਵਾਂਗੇ। ਤੇ ਅੰਦਰੋਂ ਵੀ ਮੈਂ ਸਾਰੇ ਚੱਕ ਦਿੱਤੇ, ਮੈਂ ਕਿਹਾ ਫਿਰ ਆ ਕੇ ਹਨਾ ਬੰਦਾ ਆਰਾਮ ਨਾਲ ਲੰਮੇ ਲੰਮੇ ਪੈ ਜਾਂਦਾ। ਕੱਲ੍ਹ ਨੂੰ ਆ ਜਾਣਾ ਸੀ ਸ਼ਾਮ ਨੂੰ। ਤੇ ਬਾਕੀ ਚਲੋ ਜੀ, ਮੈਂ ਮਿੱਠਾ ਪੱਤੀ ਪਾ ਲਵਾਂ, ਖੰਡ ਪਾਉਣ ਵਾਲੀ ਆ ਡੱਬੇ 'ਚ।
ਆਹ ਦਿਸ਼ਾਂਤ ਦੀ ਆ, ਮੰਗ ਕੇ ਪਾਈ ਆ।
ਇੰਨੇ ਆਹ ਲਿਜਾਣੇ ਕਿੱਦਾਂ ਆ?
ਇੰਨੇ ਲੱਗਣੇ ਆ।
ਨਹੀਂ ਲੱਗਣੇ ਤਾਂ ਹੈ, ਮੈਂ ਕਿਹਾ ਲਿਜਾਣੇ ਕਿੱਦਾਂ ਆ?
ਮੋਹਰੇ ਰੱਖ ਕੇ, ਆ ਬੈਗ ਪਹਿਲਾਂ ਰੱਖ ਲਓ, ਉੱਤੇ ਉਹ ਰੱਖ ਲਿਓ ਬਸ। ਤੇ ਬਾਕੀ ਅਸੀਂ ਰੈਡੀ ਹੋ ਗਏ ਆ ਤੇ ਮੈਂ ਜੁੱਤੀ ਪਾਉਣੀ ਆ ਹਜੇ। ਤੁਸੀਂ ਉਹ ਕਰ ਲਓ ਨਾ।
ਖਲਾਰਾ, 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 ਖਲਾਰਾ। ਆਹ ਲੈ ਕੇ ਜਾਣਾ,
ਮੈਂ ਪਹਿਲਾਂ ਸਾਰਾ ਹੀ ਖਲਾਰਾ ਚੱਕਿਆ ਸੀ, ਫੇਰ ਪਾਉਣਾ।
ਆਹ ਲੈ ਕੇ ਜਾਣਾ ਸਟ੍ਰੇਟਨਰ ਜਿਹਾ।
ਕੀ? ਆਹੋ।
ਪਾ ਲਾ ਫੇਰ ਬੈਗ 'ਚ। ਸਮਰ ਸੁੱਤਾ ਵਿਚਾਰਾ। ਸਮਰ ਰੈਡੀ ਆ? ਚੱਲ ਬਹਿ ਜਾ ਸਕੂਟਰੀ ਤੇ ਫੇਰ।
ਵੀਡੀਓ ਕਿਹਾ ਸੀ ਬਣਾਉਣ ਨੂੰ, ਬਣਾਈ ਨਹੀਂ, ਮੈਨੂੰ ਕੋਟੀ ਪਵਾ ਦਿੱਤੀ ਹੈ। ਮਾੜੀ ਜੀ ਵੀਡੀਓ ਬਣਾ ਦਿਓ। ਹੈਂ?
ਤੂੰ ਹਨੇਰਾ ਕਰਾ ਦੇਣਾ, ਮੈਨੂੰ ਪਤਾ ਆ।
ਫੇਰ ਤੁਸੀਂ ਨਹੀਂ ਪਹਿਲਾਂ ਦੱਸਦੇ, ਅਸੀਂ ਤਾਂ ਕਦੋਂ ਦੇ ਤਿਆਰ ਹੋਏ ਆ।
ਅਲਾ ਆਹੋ, ਦੀਦਾ ਹੀ ਆ ਤਿਆਰ ਹੋਏ ਆ।
ਫੇਰ ਕੋਟੀ ਨਹੀਂ ਹੁਣ ਤੁਰਨ ਲੱਗੇ ਪਾਉਣੀ ਸੀ ਬਸ। ਬਾਹਾਂ ਖੁੱਲੀਆਂ ਇਹਦੀਆਂ ਸੂਟ ਦੀਆਂ। ਕਿੰਨਾ ਸੋਹਣਾ ਨਾ ਪੀਸ।
ਉੱਥੇ ਜਾਣਾ ਕਿਸੇ ਦੇ ਘਰ ਕਰਦੇ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ। ਸੂਰਜ ਤੱਤਾ ਤੇ ਚੰਨ ਦਾਗੀ, ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾਂ ਮੈਂ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ। ਜਿਹੜੇ ਇਸ ਜਹਾਨੋਂ ਇੱਕ ਦੂਜੇ ਤੋਂ ਵਿਛੜ ਗਏ, ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਨੀ ਮੈਂ ਤੇਰੇ ਪਿੱਛੇ ਆਖਿਰ ਤੀਕਰ ਆਉਣਾ ਏ, ਭਾਵੇਂ ਪੈਰਾਂ ਦੇ ਵਿੱਚ ਚੁੱਭਦੇ ਸੂਲਾਂ ਪੱਖੜ ਨੇ। ਨੀ ਮੈਂ ਤੇਰੇ ਪਿੱਛੇ ਆਖਿਰ ਤੀਕਰ ਆਉਣਾ ਏ।
ਕੱਢ ਮੂੰਹ ਚੱਲ, ਮੂੰਹ ਤੇ ਗੁੱਠਾ ਪਾਈ ਜਾਂਦਾ।
ਬੁੜੀ ਨੀ ਕੱਲੀ ਮਾਂ ਦੇ ਤਾਂ ਕਿੱਦਾਂ ਜੱਤੀ ਪੱਟੇ ਜਾਂਦੀ ਉਹ।
ਪਹਿਲਾਂ ਮੰਮੀ ਨੂੰ ਦੇ ਆਈਏ।
ਮੰਮੀ ਨੂੰ ਦਿਓ।
ਮੰਮੀ ਕਹਿੰਦੀ ਥੋੜੇ ਹੀ ਉਹ।
ਆਪਣੇ ਲਈ ਵੀ ਪਾ ਹੀ ਲੈਣੇ ਸੀ।
ਤੁਸੀਂ ਪਾਈ ਜਾਓ।
ਹੂੰ।
ਇੱਕ ਪਲੇਟ ਤੁਸੀਂ ਪਾ ਲਓ ਆਪਣੇ ਲਈ, ਦੋਨਾਂ ਲਈ। ਉਹ ਕੁਛ ਪਾ ਕੇ ਲਿਆਈ ਨੀ।
ਆਹ ਦੇਖ ਕੀ ਕਰਦਾ, ਉਹ ਦੇਖ ਕੀ ਕੀਤਾ ਇਹਨੇ।
ਆਹ ਫੋਟੋ ਖਿਚਾ ਲਓ। ਭੰਗੜਾ ਪਾ ਕੇ ਆਏ ਆ ਤੇ ਆ ਬਾਹਰ ਲੈਣ ਆਈਆਂ ਆ। ਸਮਰ ਸੌਂ ਗਿਆ ਆ। ਤੂੰ ਬੋਲੀ ਪਾ ਕੇ ਸੁਣਾ ਦੇ, ਦਿਖਾ ਦੇ। ਹੈਂ।